ਵੀ ਵਾਰਦਾਤ ਨੂੰ ਚੋਰਾਂ ਨੇ ਬੀਤੀ ਰਾਤ ਅੰਜਾਮ ਦੇ ਕੇ ਗਏ ਨੇ।
ਇੱਧਰ ਸਾਰਾ ਕੁਛ
ਸਮਾਨ ਆ ਜਿਹੜਾ ਸਾਰਾ ਖਿਲ ਰਿਹਾ ਪਿਆ। ਪਰਿਵਾਰ ਦਾ ਬਹੁਤ ਭਾਰੀ ਨੁਕਸਾਨ ਹੋਇਆ। ਇਲਾਕੇ ਦੇ ਪਤਵੰਤੇ ਸੱਜਣ ਮੰਗ ਕਰ ਰਹੇ ਨੇ ਕਿ ਸਖਤ ਕਾਰਵਾਈ ਕੀਤੀ ਜਾਵੇ ਚੋਰਾਂ ਦੇ ਖਿਲਾਫ।
ਬਾਹਰੋਂ ਲੋਕ ਲਾ, ਇੱਧਰਲਾ ਵੀ ਲੋਕ ਲਾਦਾ ਵੀ। ਆਹ ਇਹ ਚ ਦੀ ਰੂਮਾਂ ਤਾਂ ਜੀ ਆਹ ਸਾਰਾ ਕੁਛ ਟੁੱਟ ਕੇ ਡਿੱਗਿਆ ਪਿਆ ਜੀ।
ਲੋਕਰ ਸੀ।
ਰਾਤ ਚੋਰੀ ਹੋਈ ਹੈ ਜੀ, ਸਾਨੂੰ ਸਵੇਰੇ ਹੀ ਪਤਾ ਲੱਗਿਆ ਸਾਨੂੰ ਤਾਂ ਉੱਠ ਕੇ ਜੀ।
ਹਾਂਜੀ, ਕਿੰਨਾ ਕੁ ਦਾ ਨੁਕਸਾਨ ਹੋਇਆ?
ਨੁਕਸਾਨ ਤਾਂ ਹੈਗੇ ਛੇ ਲੱਖ ਰੁਪਏ ਮੰਗੂ ਜੀ ਘੱਟੋ ਘੱਟ।
ਛੇ ਲੱਖ ਰੁਪਏ ਦਾ ਨੁਕਸਾਨ ਹੋਇਆ।
ਹਾਂ ਜੀ।
ਤੁਸੀਂ ਤੁਸੀਂ ਕਿਹੜੇ ਕਮਰੇ 'ਚ ਪਏ ਤੇ?
ਅਸੀਂ ਸਵੇਰੇ ਜਦੋਂ ਉੱਠੇ, ਅਸੀਂ ਉਹ ਪਰਾਂ ਇੱਕ ਕਮਰੇ 'ਚ ਪਏ ਤੇ ਦੂਜੇ ਕਮਰੇ ਸਟੋਰ 'ਚ ਚੋਰੀ ਹੋਈ ਹੈ ਜੀ।
ਓਕੇ।
ਉਹਦੇ ਵਿੱਚ ਕੋਈ ਨਸ਼ੀਲੀ ਦਵਾਈ ਪਾ ਕੇ ਇਹਨਾਂ ਨੇ ਥੱਲੇ ਕੱਪੜਾ ਲਾ ਕੇ ਬੰਦ ਕਰਤਾ ਅੰਦਰ। ਸਾਨੂੰ ਕੁਛ ਨਹੀਂ ਪਤਾ ਲੱਗਿਆ। ਜਦੋਂ ਸਵੇਰੇ ਗੇਟ ਖੋਲ੍ਹਿਆ, ਲੋਕ ਬਾਹਰੋਂ ਲਾਇਆ ਪਿਆ ਸੀਗਾ।
ਓਕੇ।
ਉਹਨਾਂ ਨੇ ਅੰਦਰ ਸਾਰਾ ਕੁਛ ਚੋਰੀ ਚੋਰੀ ਕਰਕੇ ਲੈ ਗਏ। ਜਦੋਂ ਸਵੇਰੇ ਗੇਟ ਖੋਲ੍ਹਿਆ ਮੈਂ, ਗੇਟ ਖੋਲ੍ਹਿਆ ਨਹੀਂ ਜਦੋਂ, ਫਿਰ ਮੈਂ ਆਪਣੇ ਸਾਰੇ ਉਹਨਾਂ ਨੂੰ ਲਵੇ ਲਾਉਣੇ ਫੋਨ ਕਰਿਆ ਵੀ ਸਾਨੂੰ ਤਾਂ ਅੰਦਰ ਬੰਦ ਕਰਿਆ ਪਿਆ, ਵੀ ਗੇਟ ਖੋਲ੍ਹੋ ਆ ਕੇ।
ਤੁਹਾਨੂੰ ਅੰਦਰ ਬੰਦ ਕਰਕੇ ਉਹ
ਸਾਨੂੰ ਤਾਂ ਅੰਦਰ ਬੰਦ ਕਰ ਗਏ ਕਮਰੇ 'ਚ ਜਿਹੜੇ 'ਚ ਪਏ ਤੇ, ਬਾਹਰੋਂ ਲੋਕ ਲਾਤਾ।
ਕੋਈ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ?
ਸੀਸੀਟੀਵੀ ਕੈਮਰੇ ਉਰੇ ਪਿੰਡ 'ਚ ਤਾਂ ਹੈਗੇ ਨਹੀਂ, ਆਪਣੇ ਨਹੀਂ ਹੈਗੇ ਜੀ ਉਰੇ।
ਓਕੇ। ਲਗਭਗ ਲਗਭਗ ਤੁਹਾਡਾ ਕਿੰਨੇ ਦਾ ਨੁਕਸਾਨ ਹੋਇਆ ਤੇ ਕੀ ਕੀ ਚੋਰੀ ਹੋਇਆ ਜੀ?
ਸੱਤ ਤੋਲੇ ਦਾ ਸੋਨਾ ਹੋ ਗਿਆ ਜੀ, ਚਾਂਦੀ ਹੈ ਜੀ ਪੰਦਰਾਂ ਸੋਲਾਂ ਤੋਲੇ, ਪੰਜਾਹ ਹਜ਼ਾਰ ਕੈਸ਼ ਹੈ ਜੀ।
ਹਾਂ। ਹੂੰ। ਓਕੇ। ਹਾਂਜੀ ਪ੍ਰਵੀਨ ਜੀ, ਤੁਸੀਂ ਕੀ ਮੰਗ ਕਰਦੇ ਹੋ ਅ, ਪ੍ਰਸ਼ਾਸਨ ਤੋਂ ਤੇ ਸਰਕਾਰ ਤੋਂ?
ਹਾਂਜੀ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਵਾਰਦਾਤਾਂ ਨੂੰ ਤੇ ਸਖਤ ਤੋਂ ਸਖਤ ਇਹਦੀ ਕਾਰਵਾਈ ਕੀਤੀ ਜਾਵੇ, ਅੰਜਾਮ ਦੇਣ ਵਾਲੇ ਬੰਦਿਆਂ ਨੂੰ ਜਲਦੀ ਟਰੇਸ ਕਰਕੇ ਉਹਨਾਂ ਤੇ ਬਣਦਾ ਪਰਚਾ ਦੇ ਕੇ ਜੇਲ੍ਹ 'ਚ ਭੇਜਿਆ ਜਾਵੇ।
ਠੀਕ ਹੈ ਜੀ। ਤੁਹਾਨੂੰ ਵੀ ਕਿਵੇਂ ਚੜੇ ਨੇ ਬੰਦੇ ਚੋਰ?
ਉਰੇ ਉਰੋਂ ਦੀ ਆਏ ਹੋਏ ਨੇ ਆ ਪੈੜਾਂ ਪਈਆਂ ਨੇ, ਵਾਹਣ ਵਾਹਿਆ ਹੋਇਆ ਜੀ।
ਅੱਛਾ।
ਦੋ ਬੰਦੇ ਸੀ, ਇੱਕ ਬੂਟ ਨੰਗੇ।
ਇੱਥੋਂ ਦੇ ਚੜੇ ਹੋਏ ਨੇ ਆ ਉੱਪਰ ਦੀ ਇਹਦੇ ਕੰਧੋਲੀ ਤੋਂ, ਆ ਕੰਧੋਲੀ ਤੋਂ ਜੀ।
ਇੱਥੋਂ ਚੜ੍ਹਨੇ। ਅੱਛਾ
ਇੱਥੋਂ ਹੀ ਚੜ੍ਹ ਕੇ ਉਹਨਾਂ ਨੇ ਮੋਰੀ ਪੱਟੀ ਆ।
ਮੋਰੀ ਪੱਟ ਲਈ।
ਮੋਰੀ ਪੱਟਣ ਤੋਂ ਬਾਅਦ ਉਹ ਜਾਲੀ ਕੱਟੀ ਜਾਂਦੀ ਸੀ, ਜਾਲੀ ਦੇ ਵਿੱਚ ਦੀ ਅੰਦਰਲੀਆਂ ਹੁੱਕਾਂ ਖੋਲ੍ਹੀਆਂ ਨੇ। ਹੁੱਕਾਂ ਖੋਲ੍ਹਣ ਤੋਂ ਬਾਅਦ ਉਹਨਾਂ ਨੇ ਇਹਨਾਂ ਦੇ ਰੂਮ ਦੇ ਵਿੱਚ ਕੋਈ ਨਾ ਕੋਈ ਸੁਲੇਸ਼ਨ ਦਿੱਤਾ, ਜਿਹਦੇ ਵਿੱਚ ਹੇਠਾਂ ਚਾਦਰ ਲਾਈ ਆ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਪੇਟੀ ਵਾਲਾ ਰੂਮ ਖੋਲ੍ਹਿਆ, ਤੋੜ ਕੇ ਜਿੰਦਾ, ਫਿਰ ਉਹਨਾਂ ਨੇ ਸਾਰੀ ਫਰੋਲਾ ਫਰਾਲੀ ਕਰੀ ਆ।
ਬਾਈ ਜੀ, ਕੀ ਮੰਗ ਕਰਦੇ ਹੋ, ਜਿਵੇਂ ਕਿ ਲਗਾਤਾਰ ਆਪਣੇ ਏਰੀਏ ਦੇ ਵਿੱਚ ਜਿਹੜਾ ਚੋਰੀਆਂ ਨੇ ਵੱਧ?
ਮੰਗ ਤਾਂ ਜੀ ਇਹ ਕਰਦੇ ਆ ਜੀ, ਇਲਾਕੇ ਦੇ ਵਿੱਚ ਪੂਰੇ ਦੇ ਵਿੱਚ ਨਸ਼ੇੜੀ ਹੋ ਰਹੇ ਨੇ, ਜਿਨ੍ਹਾਂ ਨੂੰ ਸਰਕਾਰ ਕੋਈ ਉਹਨਾਂ ਦੇ ਨੱਥ ਨਹੀਂ ਪਾ ਰਹੀ, ਕੋ ਕੋਈ ਨੱਥ ਨਹੀਂ ਪਾ ਰਹੀ,
ਵੀ ਜਿਹੜਾ ਕੋਈ ਬਿਨਾਂ ਟਾਈਮ ਜਿਹੜਾ ਓਵਰ ਟਾਈਮ ਬਾਹਰ ਨਿਕਲਦਾ ਉਹਨੂੰ ਉਰੋਂ ਪਤਾ ਕਰੋ ਵੀ ਕਾਹਤੋਂ ਬੈਠੇ ਹੋ, ਕੀ ਕਰਦੇ ਹੋ। ਨਹਿਰ ਤੇ ਉਰੇ ਬੈਠੇ ਰਹਿੰਦੇ ਨੇ, ਨਸ਼ੇ ਪੱਤੇ ਕਰਦੇ ਨੇ।
ਕੋਈ ਨੱਥ ਨਹੀਂ ਪਾ ਰਹੀ। ਇੱਥੇ ਸਾਰਾ ਦਿਨ ਆ ਕੇ ਨਹਿਰ ਦੇ ਉੱਤੇ ਬਹਿ ਕੇ ਨਸ਼ੇ ਕਰਦੇ ਨੇ, ਸ਼ਰਾਬ ਪੀਂਦੇ ਨੇ ਉਹ, ਠੀਕ ਆ। ਸ਼ਾਮ ਨੂੰ, ਦਿਨੇ ਸਾਰਾ ਦਿਨ ਵਿਹਲੇ ਹੁੰਦੇ ਨੇ, ਸ਼ਾਮ ਨੂੰ ਉਹਨਾਂ ਦਾ ਚੋਰੀਆਂ ਕਰਨ ਤੱਕ ਮਤਲਬ ਆ, ਠੀਕ ਆ। ਉਹਨਾਂ ਨੇ ਚੰਗੀ ਤਰ੍ਹਾਂ ਉਹ ਘੰਟਾ ਡੇਢ ਘੰਟਾ ਲਾ ਕੇ ਫੇਰ ਚੋਰੀ ਚੋਰੀ ਕਰਕੇ ਲਗਾਏ ਨੇ, ਦੋ ਘੰਟੇ ਦਾ ਟਾਈਮ ਲਾ ਕੇ ਉਹ, ਠੀਕ ਆ।
ਦੋ ਘੰਟੇ ਲਾ ਕੇ ਅੰਦਰ।
ਬਈ, ਇਹ ਮਕਾਨ ਤੁਹਾਡਾ ਹੈਗਾ?
ਹਾਂ ਜੀ, ਮੇਰਾ ਜੀ।
ਅੱਛਾ।
ਜਦੋਂ ਚੋਰੀ ਹੋਣ ਲੱਗੀ ਸੀਗੀ, ਤੁਹਾਨੂੰ ਕੋਈ ਮਾੜਾ ਮੋਟਾ ਖੜਕਾ ਹੋਇਆ ਜਾਂ ਤੁਹਾਨੂੰ ਪਤਾ ਲੱਗਿਆ ਕੋਈ?
ਸਾਨੂੰ ਨਹੀਂ ਕੁਛ ਕੁਛ ਨਹੀਂ ਸੁਣਿਆ ਜੀ ਸਾਨੂੰ। ਪਹਿਲਾਂ ਰੋਜ਼ ਮੈਂ ਉੱਠਦਾ ਜੀ ਦੋ ਤਿੰਨ ਵਾਰ, ਰਾਤ ਕੁਛ ਨਹੀਂ ਪਤਾ ਲੱਗਿਆ ਮੈਨੂੰ। ਰਾਤ ਤਾਂ ਉੱਠਿਆ ਵੀ ਲੇਟ ਆਈ ਮੈਂ।
ਕਿੰਨੇ ਕਿੰਨੇ ਪਰਿਵਾਰ ਦੇ ਮੈਂਬਰ ਹੋ ਸੀ
ਪਰਿਵਾਰ ਦੇ ਮੈਂਬਰ ਤਾਂ ਚਾਰ ਪੰਜ ਆਈ ਅਸੀਂ, ਬੱਚੇ ਬੱਚੇ ਸੱਤ ਜਣੇ ਆ ਜੀ।
ਸਾਰੇ ਇੱਕ ਕਮਰੇ 'ਚ ਪਏ ਸੀਗੇ?
ਬੱਚੇ ਤੇ ਵਾਈਫ ਇਹ ਇੱਕ ਕਮਰੇ 'ਚ, ਉਹਦੀ ਮਾਤਾ ਬਾਹਰ ਪਈ ਤੀ ਜੀ,
ਨਹੀਂ, ਮਤਲਬ ਮੇਰੀ ਮਾਤਾ ਤੇ ਮੇਰਾ ਮਾਮਾ ਮਾਮਾ ਤੇ ਮੇਰੀ ਮਾਤਾ ਬਾਹਰ ਪਏ ਤੇ।
ਅੱਛਾ,
ਹਾਂ ਜੀ, ਵਿਹੜੇ 'ਚ ਪਏ ਤੇ ਜੀ ਉਧਰ।
ਵਿਹੜੇ ਦੇ ਵਿੱਚ ਪਏ ਤੀ ਉਹ।
ਵਿਹੜੇ 'ਚ ਪਿਆ ਨੂੰ ਪਤਾ ਨੀ ਲੱਗਿਆ ਤੁਹਾਨੂੰ?
ਉਹ ਪਿੱਛੋਂ ਦੀ ਆਏ ਨੇ ਜੀ,
ਉਹ ਆਈ ਪਿੱਛੋਂ ਦੀ ਨਹੀਂ ਉਹ
ਅੱਛਾ, ਪਿੱਛੋਂ ਦੀ ਆ।
ਐਂਟਰੀ ਪਿੱਛੋਂ ਦੀ ਕਰੀ ਆ, ਅਗਲੇ ਗੇਟ ਤੇ ਹੀ ਮੈਂ ਸਵੇਰੇ ਉੱਠ ਕੇ ਖੋਲੇ ਨੇ ਇਹਨਾਂ ਨੂੰ।
ਠੀਕ ਹੈ।
ਹਾਂ, ਇਹਦਾ ਜਦੋਂ ਫੋਨ ਕਰਿਆ ਅੰਦਰੋਂ ਵੀ ਸਾਡਾ ਗੇਟ ਲੱਗਿਆ ਪਿਆ, ਮੈਨੂੰ ਉਹਦੀ ਪਤਾ ਲੱਗਿਆ।
ਆਈ ਮਾਰਦੇ ਨਹੀਂ ਉਹ।
ਮੈਂ
ਅੱਛਾ, ਉਹਨੇ ਗੇਟ ਵੀ ਬਾਹਰੋਂ ਅਨਲੌਕ ਕਰਤੇ।
ਤੁਸੀਂ?
ਹਾਂ
ਰਾਤ ਵੀਰੇ ਕਿੰਨੇ ਵਜੇ ਪੈ ਗਏ ਦੇ ਕੇ ਆਪਣੇ ਕਮਰੇ?
ਸਾਢੇ ਕੁ ਦਸ ਵਜੇ ਪੈ ਗਏ ਤੇ ਜੀ ਅਸੀਂ।
ਸਾਢੇ ਦਸ ਵਜੇ ਪੈ ਗਏ ਤੇ।
ਹਾਂ ਜੀ,
ਸਵੇਰੇ ਕਿੰਨੇ ਵਜੇ ਉੱਠ ਕੇ ਪਤਾ ਲੱਗਿਆ ਤੁਹਾਨੂੰ ਚੋਰੀ ਦਾ?
ਸਾਢੇ ਚਾਰ ਆਇਆ ਮੈਂ ਨਾ।
ਸਾਢੇ ਕੁ ਚਾਰ ਵਜੇ। ਹਾਂ ਜੀ, ਸਾਢੇ ਚਾਰ ਵਜੇ, ਚਾਰ ਪੈਂਤੀ ਪੈਂਤੀ ਦੇ ਆਏ ਜੀ ਉੱਥੇ।
ਹਾਂ, ਸਾਢੇ ਚਾਰ ਵਜੇ ਪਤਾ ਲੱਗਿਆ ਉਦੋਂ ਫੋਨ ਕਰਿਆ।
ਠੀਕ ਹੈ ਬਾਈ, ਆ ਦਿਖਾਉਂਗੇ ਚੋਰੀ।
ਆਜੋ ਮਾੜਾ ਦਿਖਾ ਦੋਗੇ ਅੰਦਰੋਂ ਮਾੜਾ ਕਿੱਥੋਂ ਹੋਈ ਚੋਰੀ?
ਹਾਂ ਜੀ, ਆਓ।
ਦਿਖਾ ਦਿੰਦੇ।
ਹਾਂਜੀ ਥਾਣੇ ਨੂੰ।
ਇੱਧਰੋਂ ਨਾ ਕੋਈ ਆ ਜੇ।
ਮੈਂ ਖੋਲਿਆ ਯਾਰ, ਮੈਂ ਪਿੱਛੋਂ ਦੀ ਦੇਖੇ ਗੇਟ ਸਾਰੇ ਲੱਗੇ ਪਏ, ਮੈਂ ਇੱਧਰ ਦੀ ਕੋਠੀ
ਹਾਂਜੀ ਬਾਈ, ਦੱਸਿਓ ਮਾੜਾ ਜਿਹਾ ਇਹਦੇ ਬਾਰੇ ਕਿ ਵੀ।
ਵੀ ਕਿੱਧਰੋਂ ਆਏ ਸੀਗੇ ਚੋਰ, ਕਿੱਧਰੋਂ ਐਂਟਰੀ ਹੋਈ?
ਉਰੋਂ ਦੀ ਆਏ ਨਹੀਂ ਇੱਥੋਂ ਦੀ ਰਾਤ ਨੂੰ। ਆਹ ਮੋਰੀ ਪੱਟ ਲਈ ਬਾਹਰੋਂ, ਆਹ ਜਾਲੀ ਕੱਟ ਕੇ ਇਹਦੇ ਵਿੱਚ ਹੱਥ ਪਾ ਕੇ ਆਹ ਖੋਲ੍ਹ ਲਈਆਂ ਹੁੱਕਾਂ।
ਅੱਛਾ
ਉਹ ਤੋਂ ਬਾਅਦ ਅਸੀਂ ਉਹ ਕਮਰੇ 'ਚ ਪਏ ਤੇ ਪਰਾਂ।
ਅੱਛਾ ਅੱਛਾ, ਉੱਧਰ ਪਏ ਸੀਗੇ।
ਉਹ ਕਮਰੇ ਦੇ ਵਿੱਚ ਆਹ ਪਾ ਕੇ ਕੋਈ ਨਸ਼ੀਲੀ ਦਵਾਈ, ਇਹ ਕਮਰੇ 'ਚ ਕੋਈ ਨਸ਼ੀਲੀ ਦਵਾਈ ਪਾ ਕੇ ਇਹਦੇ ਥੱਲੇ ਕੱਪੜਾ ਲਾ ਕੇ ਵਿੱਚ ਬੰਦ ਕਰਤਾ।
ਦਿਖਾਇਓ ਮਾੜਾ ਨਾਲ ਹੋ ਜਾਓ ਮਾੜਾ ਅੱਗੇ ਹੋ ਮਾੜਾ ਜਿਹਾ। ਅੱਛਾ,
ਦੋਸਤੋ, ਤੁਸੀਂ ਦੇਖ ਰਹੇ ਹੋ ਵੀ ਆਹ ਕਮਰੇ ਦੇ ਵਿੱਚ ਜਿਹੜੇ ਪਰਿਵਾਰ ਸੁੱਤਾ ਪਿਆ ਸੀਗਾ ਬੀਤੀ ਰਾਤ,
ਇੱਧਰ ਕਮਰੇ 'ਚ
ਤੁਸੀਂ ਇੱਧਰ ਪਏ ਸੀਗੇ?
ਅਸੀਂ ਇਹ 'ਚ ਪਏ ਤੇ। ਹਾਂ ਜੀ, ਆਹ
ਠੀਕ ਹੈ।
ਬਿਲਕੁਲ ਨਾਲ ਵਾਲੇ ਕਮਰੇ ਆਹ
ਬਾਹਰੋਂ ਕੁੰਡਾ ਲਾਤਾ, ਬਾਹਰੋਂ ਕੁੰਡਾ ਲਾਤਾ ਸਾਨੂੰ।
ਅੱਛਾ, ਕੁੰਡਾ ਲਾਤਾ ਬਾਹਰੋਂ।
ਕੁੰਡਾ ਲਾ ਕੇ ਚੋਰਾਂ ਨੇ
ਠੀਕ ਹੈ।
ਉਧਰੋਂ ਆਹ ਕਮਰੇ ਦਾ ਆਹ ਕਮਰੇ 'ਚ ਬਾਹਰੋਂ ਕੁੰਡਾ ਲਾਤਾ, ਆਹ ਕਮਰੇ 'ਚ ਚੋਰੀ ਹੋਈ ਜੀ।
ਚੋਰੀ ਚੋਰੀ ਕਿੱਧਰ ਹੋਈ ਹੈ? ਚਲੋ
ਇਹਦੇ ਜਿੰਦਾ ਲੱਗਿਆ ਸੀ ਇਹਨੂੰ ਵੀ,
ਜਿੰਦਾ ਵੀ ਜਿੰਦਾ ਵੀ ਨਾਲ ਲੈ ਗਏ ਜੀ ਖੋਲ ਕੇ।
ਜਿੰਦਾ ਵੀ ਨਾਲੇ ਲੈ ਗਏ ਵੀ ਪਤਾ ਨਹੀਂ ਪਤਾ ਨਹੀਂ।
ਖੋਲਿਆ ਜਿੰਦਾ, ਤੋੜਿਆ ਨਹੀਂ ਹੋਇਆ, ਪਤਾ ਨਹੀਂ ਕਿਵੇਂ ਖੋਲਿਆ ਹੋਇਆ, ਜਾਂ ਤੋੜਿਆ ਹੁੰਦਾ ਕੋਈ ਨਿਸ਼ਾਨੀ।
ਦੋਸਤੋ, ਦੇ ਵੀ ਵਾਰਦਾਤ ਨੂੰ ਚੋਰਾਂ ਨੇ ਬੀਤੀ ਰਾਤ ਅੰਜਾਮ ਦੇ ਕੇ ਗਏ ਨੇ।
ਇੱਧਰ ਸਾਰਾ ਕੁਛ ਨਾ
ਸਮਾਨ ਆ ਜਿਹੜਾ ਸਾਰਾ ਖਿਲ ਰਿਹਾ ਪਿਆ। ਪਰਿਵਾਰ ਦਾ ਬਹੁਤ ਭਾਰੀ ਨੁਕਸਾਨ ਹੋਇਆ। ਇਲਾਕੇ ਦੇ ਪਤਵੰਤੇ ਸੱਜਣ ਮੰਗ ਕਰ ਰਹੇ ਨੇ ਕਿ ਸਖਤ ਕਾਰਵਾਈ ਕੀਤੀ ਜਾਵੇ ਚੋਰਾਂ ਦੇ ਖਿਲਾਫ। ਪਰਿਵਾਰ ਦਾ ਜਿਹੜਾ ਸੋਨਾ ਤੇ ਨਕਦੀ।
ਆਹ ਟੁੰਮਾ ਆਹ ਇਹ 'ਚ ਦੀ ਟੁੰਮਾ ਤਾਂ ਜੀ।
ਲੋਕਰ ਸੀਗੀ
ਆਹ ਸਾਰਾ ਕੁਛ ਪੁੱਟ ਕੇ ਡਿੱਗਿਆ ਪਿਆ ਉਸ। ਆਹ ਥੋੜ੍ਹਾ
ਬਾਈ ਸੀਗਾ ਤੇ ਚਾਂਦੀ ਕਿੰਨੀ ਸੀਗੀ?
ਪੰਦਰਾਂ ਸੋਲਾਂ ਤੋਲੇ ਤੋਂ ਚਾਂਦੀ ਦੀ, ਸੱਤ ਤੋਲੇ ਸੋਨਾ ਦੀ ਜੀ, ਪੰਜਾਹ ਹਜ਼ਾਰ ਕੈਸ਼ ਤੀ ਜੀ।
ਠੀਕ ਹੈ ਠੀਕ ਹੈ।
ਆਹ ਇਹ 'ਚ ਵੀ ਸੀ ਹਜ਼ਾਰ ਦੋ ਹਜ਼ਾਰ ਮੇਰਾ ਫਾਦਰ ਸਾਹਿਬ।
ਬਾਈ, ਤੁਸੀਂ ਕਿੰਨੀਆਂ ਸਾਡੀਆਂ ਖਬਰਾਂ ਲੱਗੀਆਂ ਨੇ, ਤੁਸੀਂ ਕਦੇ ਮਤਲਬ ਇਹ ਚੀਜ਼ ਨੋਟ ਨਹੀਂ ਕੀਤੀ ਯਾਰ ਵੀ ਖਬਰਾਂ ਦੇਖ ਕੇ ਵੀ ਇੰਨੀਆਂ ਚੋਰੀਆਂ ਹੋ ਰਹੀਆਂ ਨੇ, ਆਪਾਂ ਸਟੋਰ 'ਚ ਸਮਾਨ ਨਾ ਰੱਖੀਏ ਕਦੇ?
ਅਸੀਂ ਤਾਂ ਐਂ ਦੀ ਪਰਿਵਾਰ, ਸਾਡਾ ਪਰਿਵਾਰ ਬਹੁਤ ਵੱਡਾ ਜੀ, ਅਸੀਂ ਤਾਂ ਪੱਚੀ ਤੀਹ ਜਾਣੇ, ਸਾਨੂੰ ਵੀ ਸਾਡੇ ਕਣੀ ਕੌਣ ਹੁੱਕ ਕਰਦਾ ਹੈ। ਇਸ ਅਸੀਂ ਇਸ ਉਸ 'ਤੇ
ਠੀਕ ਹੈ। ਨਹੀਂ, ਪਰ ਅਸੀਂ ਅਵੇਅਰ ਤਾਂ ਅਸੀਂ ਕਰਦੇ ਹਾਂ ਲੋਕਾਂ ਨੂੰ ਵੀ, ਕਿਉਂਕਿ ਸਾਨੂੰ ਪਤਾ ਵੀ ਸਟੋਰਾਂ ਦੇ ਵਿੱਚ ਸਮਾਨ ਰੱਖਿਆ ਹੁੰਦਾ ਜਿਹੜਾ ਵੀ ਉਹਦੇ ਕਰਕੇ ਚੋਰੀ ਹੋ ਜਾਂਦੀ ਹੈ। ਜੇ ਆਪਣਾ ਸਮਾਨ ਕਿਤੇ ਇਹ ਸੇਫ ਜਗ੍ਹਾ ਤੇ ਪਿਆ ਹੁੰਦਾ ਸੀ, ਤੁਸੀਂ ਪੈਂਦੇ ਹੋ, ਸ਼ਾਇਦ ਕਿਤੇ ਤੁਹਾਡਾ ਇਹ ਬਚ ਜਾਂਦਾ। ਕੀ ਲੱਗਦਾ ਤੁਹਾਨੂੰ ਇਹ?
ਉਹ ਤਾਂ ਬਚਦਾ ਜਾਂਦਾ ਜੀ। ਹਾਂ, ਜੇ ਅਸੀਂ ਜੇ ਸਾਨੂੰ ਐਂ ਡਰਤੀ ਵੀ ਆਪਦੇ ਲਵੇ ਹੁੰਦਾ, ਸਾਨੂੰ ਸਾਨੂੰ ਮੈਂ ਉਹ ਕਰ ਜਾਂਦੇ।
ਹਾਂ, ਇਹ ਵੀ ਤੁਹਾਡੀ ਗੱਲ ਠੀਕ ਹੈ। ਠੀਕ ਹੈ ਜੀ।
ਐਂ ਵੀ ਜਾਨੀ ਨੁਕਸਾਨ ਤੋਂ ਤਾਂ ਬਚਤ ਰਹੀ ਸਾਡੀ।
ਮੇਰੀ ਮਾਤਾ ਬਾਹਰੇ ਪਈ ਸੀ, ਮੈਨੂੰ ਤਾਂ ਦੀ ਮਾਂ ਜਦੋਂ ਇਹਨਾਂ ਨੂੰ ਪੁੱਛਿਆ ਮੈਂ ਫੋਨ ਕਰਕੇ ਵੀ ਤੁਸੀਂ ਪਹਿਲਾਂ ਉਹਨਾਂ ਨੂੰ ਦੇਖੋ, ਕਿਤੇ ਉਹਨਾਂ ਨੂੰ ਬਾਹਰ ਮਾਰ ਕੇ ਡਿੱਗ ਗਏ ਹੁਣ।
ਹੂੰ
ਸੋਨੂੰ ਬਾਈ, ਗਵਾਂਢੀਆਂ ਨੇ ਆ ਕੇ ਕੱਢਿਆ ਫਿਰ ਜਿਹੜਾ ਕੁੰਡਾ ਲੱਗਿਆ ਹੋਇਆ ਸੀ ਬਾਹਰੋਂ?
ਹਾਂ, ਗੁਆਂਢੀਆਂ ਨੇ ਕੱਢਿਆ ਜੀ, ਆਪਣੇ ਪ- ਸਕੀਆਂ ਦੇ ਘਰ ਨੇ, ਆਪਣੇ ਚਾਰੇ ਘਰਾਂ ਦੇ ਜੀ ਇਹ। ਅਸੀਂ ਤਾਂ ਆਹ ਪੱਚੀ ਤੀਹ ਜਣੇ ਤਾਂ ਅਸੀਂ ਆਪ ਹਾਂ ਜੀ। ਐਸੇ ਅਸੀਂ ਅੰਤਾਂ ਸਾਡੇ ਕਣੀ ਕੌਣ ਔਖ ਕਰਦਾ ਹੈ।
ਠੀਕ ਹੈ ਜੀ। ਜਦੋਂ ਇਸ ਚੋਰੀ ਸੰਬੰਧੀ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਵੱਲੋਂ ਕੁਝ ਰਿਸਪਾਂਸ ਨਹੀਂ ਆਇਆ। ਬਾਕੀ ਤੁਸੀਂ ਆਪਣੀ ਕਮੈਂਟ ਬਾਕਸ ਵਿੱਚ ਜ਼ਰੂਰ ਰਾਏ ਆਪਣੀ ਸਾਂਝੀ ਕਰਿਓ। ਸਤਿ ਸ਼੍ਰੀ ਅਕਾਲ, ਜੁੜੇ ਰਹੋ ਸਾਡੇ I P N world T V ਦੇ ਨਾਲ।
ਇਹ ਵੀ ਕੋਟਲਾ ਹੈ।